ਕਿਸ ਆਧਾਰ ਦੇ ਉੱਤੇ ਮਾਫੀ ਸੀ? ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਉੱਥੇ ਸੱਦਿਆ ਗਿਆ ਸੀ, ਉਹਨਾਂ ਦੇ ਨਾਲ ਕਈ ਹੋਰ ਚਿਹਰੇ ਵੀ ਉੱਥੇ ਮੌਜੂਦ ਸੀਗੇ। ਥੋੜਾ ਖੁੱਲ੍ਹ ਕੇ ਸੰਗਤ ਨੂੰ ਇਹ ਸਮਝਾ ਵੀ ਦਈਏ ਤੇ ਇਹਦੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਲਈ ਕਿੰਨੀ ਕੁ ਚੰਗੀ ਗੱਲ ਹੋਵੇਗੀ ਕਿ ਪ੍ਰਚਾਰਕ ਮੁੜ ਰਹੇ ਨੇ ਜਾਂ ਕਿਵੇਂ ਦੇਖਦੇ ਹੋ?
ਨਾਲ ਹੀ ਉਹ ਜਿਹੜੀ ਹੈਗੀ ਹੈ ਕਿ ਟਿੱਪਣੀ ਜਿਹੜੀ ਹੈ ਟਕਸਾਲ ਮੁਖੀ ਤੇ ਵੀ ਕਰ ਜਾਂਦੇ ਨੇ ਕਿ ਛਬੀਲਾਂ ਨੂੰ ਲੈ ਕੇ ਜਾਂ ਉਸ ਤਰ੍ਹਾਂ। ਤੇ ਮਤਲਬ ਹੁਣ ਇਹ ਆਪਾਂ ਦੇਖਾਂਗੇ ਕਿ ਕਿਸ ਤਰੀਕੇ ਦਾ ਮਾਹੌਲ, ਕੀ ਉਹਨਾਂ ਦਾ ਪ੍ਰਚਾਰ, ਇੱਕ ਜਿਹੜਾ ਟਰਾਂਸਫਰਮੇਸ਼ਨ ਆਇਆ ਸੀ ਜਿਸ ਦੇ ਵਿੱਚ ਉਹ ਈਵਨ ਇੱਥੋਂ ਤੱਕ ਚਲੇ ਗਏ ਸੀ ਕਿ ਵੀਡੀਓ ਬਣਾ ਬਣਾ ਕੇ ਕਿ ਸਿੱਖ ਕੋਈ ਧਰਮ ਹੀ ਨਹੀਂ ਹੈਗਾ, ਇੱਦਾਂ ਦੀਆਂ ਵੀਡੀਓਜ਼ ਵੀ ਉਹਨਾਂ ਦੀਆਂ ਪਈਆਂ ਹੋਈਆਂ ਨੇ।
ਜੀ
SIT ਬਣਾਈ ਗਈ ਸੀ ਇੱਕ ਬੱਚੀ ਦੇ ਜਬਰ ਜਨਾਹ ਵਾਲੇ, ਉਸ ਦੇ ਵਿੱਚ ਵੀ ਇਹਨਾਂ ਨੂੰ ਰੀਸੈਂਟਲੀ ਕੱਲ੍ਹ ਕੇ ਪਰਸੋਂ ਦੀ ਖਬਰ ਹੈਗੀ ਹੈ ਕਿ ਉਹਨਾਂ ਨੇ ਵੀ ਇਹਨਾਂ ਨੂੰ ਇੱਕ ਤਰ੍ਹਾਂ ਦਾ ਬਰੀ ਕਰ ਦਿੱਤਾ ਕਿ ਉਹਦੇ 'ਚੋਂ ਵੀ ਕਹਿੰਦੇ ਕੁਛ ਕਾਨੂੰਨ ਵਾਲੇ ਮਸਲੇ ਤੋਂ ਵੀ ਕੋਈ ਅੜਿੱਕਾ ਜਿਹੜਾ ਹੈ ਉਹ ਨਹੀਂ ਹੈਗਾ ਤੇ ਇੱਧਰੋਂ ਵੀ ਹੋ ਗਏ ਨੇ।
ਜੀ।
ਹੁਣ ਅੱਗੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੀਵਾਨ ਲੱਗਦੇ ਨੇ, ਕੀ ਧਰਮ ਪ੍ਰਚਾਰ ਦੀ ਲਹਿਰ ਤੇਜ਼ ਹੁੰਦੀ ਹੈ ਜਾਂ ਉਹਨਾਂ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਕਿ ਇਹ ਜਿਹੜਾ ਕਾਫੀ ਦੇਖਣਾ ਆਪਾਂ ਕਹਿ ਸਕਦੇ ਹਾਂ ਕਿ ਜੇ ਭਵਿੱਖ ਦੇ ਗਰਭ ਦੇ ਵਿੱਚ ਹੈਗਾ ਹੈ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਵਿਸ਼ੇਸ਼ ਵੱਡਾ ਇਕੱਠ ਹੋਇਆ। ਇਹ ਇਕੱਠ ਦੇ ਵਿੱਚ ਕਈ ਨਾਮੀ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਇੱਕ ਨਾਮ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਸਾਹਮਣੇ ਆਉਂਦਾ ਹੈ। ਉਹ ਉੱਥੇ ਪਹੁੰਚੇ ਤੇ ਉਹਨਾਂ ਨੇ ਮਾਫੀ ਮੰਗੀ। ਕਿਸ ਆਧਾਰ ਦੇ ਉੱਤੇ ਮਾਫੀ ਸੀ? ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਉੱਥੇ ਸੱਦਿਆ ਗਿਆ ਸੀ, ਉਹਨਾਂ ਦੇ ਨਾਲ ਕਈ ਹੋਰ ਚਿਹਰੇ ਵੀ ਉੱਥੇ ਮੌਜੂਦ ਸੀਗੇ। ਥੋੜਾ ਖੁੱਲ੍ਹ ਕੇ ਸੰਗਤ ਨੂੰ ਇਹ ਸਮਝਾ ਵੀ ਦਈਏ ਤੇ ਇਹਦੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਲਈ ਕਿੰਨੀ ਕੁ ਚੰਗੀ ਗੱਲ ਹੋਵੇਗੀ ਕਿ ਪ੍ਰਚਾਰਕ ਮੁੜ ਰਹੇ ਨੇ ਜਾਂ ਕਿਵੇਂ ਦੇਖਦੇ ਹੋ?
ਇਹਦੇ 'ਚ ਆਪਾਂ ਜੇ ਹਾਲ ਦੀ ਘੜੀ ਤਾਂ ਵੇਟ ਐਂਡ ਵਾਚ ਹੀ ਹੈ। ਹੁਣ ਅੱਗੇ ਉਹਨਾਂ ਦੀਆਂ ਆਪਾਂ ਕਹਿ ਸਕਦੇ ਹਾਂ ਕਿ ਜੋ ਉੱਥੇ ਕਮਿਟ ਕਰਕੇ ਆਏ ਨੇ, ਕੀ ਹੁਣ ਉਹਦੇ ਤੇ ਉਹ ਰਹਿੰਦੇ ਹੈਗੇ ਨੇ ਜਾਂ ਉਹਨਾਂ ਲੀਹਾਂ ਤੇ ਪ੍ਰਚਾਰ ਕਰਦੇ ਨੇ ਜਾਂ ਦੁਬਾਰਾ ਕੀ ਕੋਈ, ਕਿਉਂਕਿ ਬਹੁਤ ਸਾਰੇ ਜਿਹੜੇ ਇਹਨਾਂ ਵੱਲੋਂ ਬਿਆਨ, ਚਾਹੇ ਉਹ ਸਰੋਵਰਾਂ ਨੂੰ ਲੈ ਕੇ ਹੋਣ ਜਾਂ ਈਵਨ ਕਿ ਦਰਬਾਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਫੀ ਸਾਰੇ ਜਿਹੜੇ ਬਿਆਨ ਦਿੱਤੇ ਗਏ ਸਨ, ਜਿਨ੍ਹਾਂ ਨੂੰ ਲੈ ਕੇ ਕਿ ਹੌਲੀ ਹੌਲੀ ਮਸਲਾ ਬਣਿਆ।
ਓਕੇ
ਫਿਰ ਕੁਝ ਸਾਲ ਪਹਿਲਾਂ ਜਿਹੜੀਆਂ ਪੰਥ ਦੇ ਇੱਕ ਧੜੇ ਦੇ ਵੱਲੋਂ ਮੰਗ ਵੀ ਉੱਠੀ ਕਿ ਇਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਜਾਵੇ, ਪਰ ਉਸ ਤਰ੍ਹਾਂ ਦਾ ਜਿਹੜਾ ਨਾ ਹੋਇਆ। ਉਸ ਟਾਈਮ ਜਥੇਦਾਰ ਹਰਪ੍ਰੀਤ ਸਿੰਘ ਸੀਗੇ, ਉਹਨਾਂ ਨੇ ਬੜੀ ਸੂਝਵਾਨ ਤਰੀਕੇ ਦੇ ਨਾਲ ਇਸ ਸਾਰੀ ਸਿਚੁਏਸ਼ਨ ਨੂੰ ਹੈਂਡਲ ਕੀਤਾ, ਕਿਉਂਕਿ ਕਾਫੀ ਜਿਹੜੀ ਹੈ ਫੋਲੋਇੰਗ ਵਗੈਰਾ ਇਹਨਾਂ ਦੀ ਵੀ ਹੈਗੀ ਹੈ। ਪਰ ਉਹਨਾਂ ਨੇ ਕੋਈ ਕਲੈਸ਼ ਤੋਂ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੀਵਾਨ ਵਗੈਰਾ ਜਿਹੜੇ ਪਾਬੰਦੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ, ਤੇ ਫਿਰ ਉਹ ਕੀ ਹੈ ਕਿ ਉਹਨਾਂ ਦੇ ਦੀਵਾਨ ਵਗੈਰਾ ਉੱਥੇ ਹੀ ਜਿਹੜੇ ਲੱਗਦੇ ਸਨ। ਤੇ ਫਿਰ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣੀ ਜਦੋਂ ਬਣਾਏ ਗਏ ਨੇ, ਤੇ ਉਸ ਤੋਂ ਬਾਅਦ ਇੱਕ ਜਿਹੜੀ ਚਰਚਾ ਜੀ ਚੱਲੀ ਸੀ ਜਾਂ ਕੁਝ ਬਿਆਨ ਐਕਸਚੇਂਜ ਹੁੰਦੇ ਨੇ, ਫਿਰ ਕੁਝ ਤਕਰੀਬਨ 3-4 ਹਫ਼ਤੇ ਪਹਿਲਾਂ ਬਕਾਇਦਾ ਭਾਈ ਰਣਜੀਤ ਸਿੰਘ ਜਿਹੜੇ ਨੇ ਉਹਨਾਂ ਦਾ ਇੱਕ ਬਿਆਨ ਜਿਹੜਾ ਆਉਂਦਾ ਹੈਗਾ ਏ, ਤੇ ਉਹਨੂੰ ਵੀ ਆਪਾਂ ਇਹਦੇ ਨਾਲ ਜੋੜ ਕੇ ਦੇਖ ਸਕਦੇ ਹਾਂ।
ਹਾਂਜੀ
ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਕਿ ਇਕੱਲਾ ਇੱਥੇ ਪਰਮੇਸ਼ਰ ਦਰਬਾਰ ਹੀ ਨਹੀਂ, ਅਸੀਂ ਜਿਹੜਾ ਧਰਮ ਪ੍ਰਚਾਰ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ, ਬਾਹਰਲੇ ਪਾਸੇ ਵੀ ਲੈ ਕੇ ਜਾਵਾਂਗੇ।
ਜੀ।
ਤੇ ਸ਼ਾਇਦ ਅੰਦਰ ਆਪਾਂ ਕਹਿ ਸਕਦੇ ਹਾਂ ਕਿ ਚੈਨਲਸ ਦੇ ਥਰੂ ਕੋਈ ਗੱਲਬਾਤ ਜਿਹੜੀ ਹੁੰਦੀ ਹੋਵੇ ਤੇ ਬਕਾਇਦਾ ਪੇਸ਼ ਹੋ ਕੇ ਅੱਜ ਉਹਨਾਂ ਤੋਂ ਵੀ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ 2 ਦਸੰਬਰ ਨੂੰ ਹੋਇਆ ਸੀ, ਕੁਝ ਸਿਮਿਲਰ ਜਿਹਾ ਹੀ ਆਪਾਂ ਕਹਿ ਸਕਦੇ ਹਾਂ ਕਿ ਸਿੰਘ ਸਾਹਿਬਾਨ ਉੱਥੇ ਸਨ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਗਲਤੀਆਂ ਮੰਨਦੇ ਹੋ, ਤੇ ਉਹਨਾਂ ਨੇ ਬਕਾਇਦਾ ਕਿਹਾ ਕਿ ਹਾਂਜੀ ਕਿ ਮੈਂ ਆਪਣੀਆਂ ਗਲਤੀਆਂ ਜਿਹੜੀਆਂ ਮੰਨਦਾ ਹੈਗਾ। ਤੇ ਫਿਰ ਉਹਨਾਂ ਨੇ ਬਕਾਇਦਾ ਹਦਾਇਤਾਂ ਕੀਤੀਆਂ ਨੇ ਕਿ ਤੁਸੀਂ ਬਾਹਰ ਜਾ ਕੇ ਜਿਹੜਾ ਹੈਗਾ ਹੈ ਕਿ ਪ੍ਰਚਾਰ ਜਿਹੜਾ ਸਿੱਖੀ ਦੇ ਪ੍ਰਚਾਰ ਲਈ ਕਰਨਾ ਹੈ, ਰਹਿਤ ਮਰਿਆਦਾ ਦੀਆਂ ਗਾਈਡਲਾਈਨਸ 'ਚ ਰਹਿ ਕੇ ਕਰਨਾ ਹੈ, ਕਿਸੇ ਜਥੇਬੰਦੀ ਦੇ ਖਿਲਾਫ ਜਾਂ ਕਿਸੇ ਤੇ ਕੋਈ ਪਰਸਨਲ ਟੀਕਾ ਟਿੱਪਣੀਆਂ ਨਹੀਂ ਕਰਨੀਆਂ ਹੈਗੀਆਂ। ਤੇ ਉਸ ਤੋਂ ਬਾਅਦ ਬਾਹਰ ਆ ਕੇ ਜਦੋਂ ਉਹਨਾਂ ਦੇ ਬਿਆਨ ਆਉਂਦੇ ਹੈਗੇ ਨੇ ਤੇ ਉਹ ਕਹਿੰਦੇ ਕਿ ਹਾਂਜੀ, ਪੰਥ ਦੇ ਵੱਡੇ ਹਿੱਤਾਂ ਨੂੰ ਲੈ ਕੇ ਕਿ ਧਰਮ ਪ੍ਰਚਾਰ ਨੂੰ ਜਿਹੜਾ ਹੈ ਹੋਰ ਜ਼ੋਰ ਪਾਉਣ ਦੀ ਜਿਹੜੀ ਜ਼ਰੂਰਤ ਹੈਗੀ ਹੈ, ਤੇ ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਹੈ ਕਿ ਅਸੀਂ ਜਾਣੇ ਅਣਜਾਣੇ 'ਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਮੁਆਫੀ ਮੰਗਦੇ ਹਾਂ।
ਜੀ
ਨਾਲ ਹੀ ਉਹ ਜਿਹੜੀ ਹੈਗੀ ਹੈ ਕਿ ਟਿੱਪਣੀ ਜਿਹੜੀ ਹੈ ਟਕਸਾਲ ਮੁਖੀ ਤੇ ਵੀ ਕਰ ਜਾਂਦੇ ਨੇ ਕਿ ਛਬੀਲਾਂ ਨੂੰ ਲੈ ਕੇ ਜਾਂ ਉਸ ਤਰ੍ਹਾਂ। ਤੇ ਮਤਲਬ ਹੁਣ ਇਹ ਆਪਾਂ ਦੇਖਾਂਗੇ ਕਿ ਕਿਸ ਤਰੀਕੇ ਦਾ ਮਾਹੌਲ, ਕੀ ਉਹਨਾਂ ਦਾ ਪ੍ਰਚਾਰ, ਇੱਕ ਜਿਹੜਾ ਟਰਾਂਸਫਰਮੇਸ਼ਨ ਆਇਆ ਸੀ ਜਿਸ ਦੇ ਵਿੱਚ ਉਹ ਈਵਨ ਇੱਥੋਂ ਤੱਕ ਚਲੇ ਗਏ ਸੀ ਕਿ ਵੀਡੀਓ ਬਣਾ ਬਣਾ ਕੇ ਕਿ ਸਿੱਖ ਕੋਈ ਧਰਮ ਹੀ ਨਹੀਂ ਹੈਗਾ, ਇੱਦਾਂ ਦੀਆਂ ਵੀਡੀਓਜ਼ ਵੀ ਉਹਨਾਂ ਦੀਆਂ ਪਈਆਂ ਹੋਈਆਂ ਨੇ।
ਜੀ
ਕੀ ਦੁਬਾਰਾ ਉਹ ਪੰਥਕ ਲੀਹਾਂ ਤੇ ਆਉਂਦੇ ਹੈਗੇ ਨੇ ਤੇ ਜਾਂ ਕਿ ਕਿਉਂਕਿ ਆਪਸੀ ਕਲੈਸ਼ ਤੋਂ ਇਸ ਟਾਈਮ ਉੱਪਰ ਉੱਠਣ ਦੀ ਲੋੜ ਜਿਹੜੀ ਹੈਗੀ ਹੈ ਕਿ ਦੇਖਦੇ ਹਾਂ, ਅਜੇ ਵੇਟ ਐਂਡ ਵਾਚ ਦੀ ਸਥਿਤੀ ਹੈਗੀ ਆ, ਆਪਾਂ ਇੰਨੀ ਜਲਦਬਾਜ਼ੀ ਦੇ ਵਿੱਚ ਕੋਈ ਵਿਰੋਧ ਦੇ ਵਿੱਚ ਜਾਂ ਹੱਕ ਦੇ ਵਿੱਚ ਜਿਹੜੀ ਕੋਈ ਬਹੁਤੀ ਜ਼ਿਆਦਾ ਟਿੱਪਣੀ ਨਾ ਕਰੀਏ।
ਜੀ, ਲੋੜ ਹੈ।
ਦੂਜੇ ਬੰਨੇ ਕਾਨੂੰਨੀ ਮਸਲਾ ਜਿਹੜਾ ਇਹਨਾਂ ਦਾ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਹੀ ਮੇਰਾ ਖਿਆਲ ਹੋਇਆ ਸੀਗਾ ਕਿ ਜਦੋਂ SIT ਬਣਾਈ ਗਈ ਸੀ ਇੱਕ ਬੱਚੀ ਦੇ ਜਬਰ ਜਨਾਹ ਵਾਲੇ, ਉਸ ਦੇ ਵਿੱਚ ਵੀ ਇਹਨਾਂ ਨੂੰ ਰੀਸੈਂਟਲੀ ਕੱਲ੍ਹ ਕੇ ਪਰਸੋਂ ਦੀ ਖਬਰ ਹੈਗੀ ਹੈ ਕਿ ਉਹਨਾਂ ਨੇ ਵੀ ਇਹਨਾਂ ਨੂੰ ਇੱਕ ਤਰ੍ਹਾਂ ਦਾ ਬਰੀ ਕਰ ਦਿੱਤਾ ਕਿ ਉਹਦੇ 'ਚੋਂ ਵੀ ਕਹਿੰਦੇ ਕੁਛ ਕਾਨੂੰਨ ਵਾਲੇ ਮਸਲੇ ਤੋਂ ਵੀ ਕੋਈ ਅੜਿੱਕਾ ਜਿਹੜਾ ਹੈ ਉਹ ਨਹੀਂ ਹੈਗਾ, ਤੇ ਇੱਧਰੋਂ ਵੀ ਹੋ ਗਏ ਨੇ।
ਜੀ,
ਹੁਣ ਅੱਗੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਮਾਨ ਲੱਗਦੇ ਨੇ, ਕੀ ਧਰਮ ਪ੍ਰਚਾਰ ਦੀ ਲਹਿਰ ਤੇਜ਼ ਹੁੰਦੀ ਹੈ ਜਾਂ ਉਹਨਾਂ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਕਿ ਇਹ ਜਿਹੜਾ ਕਾਫੀ ਦੇਖਣਾ ਆਪਾਂ ਕਹਿ ਸਕਦੇ ਹਾਂ ਕਿ ਜੇ ਭਵਿੱਖ ਦੇ ਗਰਭ ਦੇ ਵਿੱਚ ਹੈਗਾ ਹੈ। ਬਾਕੀ ਜਿਹੜੇ ਉਹਨਾਂ ਦੇ ਫਾਲੋਅਰਸ ਨੇ ਉਹਨਾਂ ਦੇ ਕੀ ਉਹ ਇਸ ਚੀਜ਼ ਨੂੰ ਐਕਸੈਪਟ ਕਰਦੇ ਨੇ, ਕਿਉਂਕਿ 3-4 ਸਾਲ ਉਹਨਾਂ ਨੇ ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਉੱਤੇ ਤਾਂ ਬਹੁਤ ਗੱਲਾਂ ਜਿਹੜੀਆਂ ਕਹੀਆਂ ਹੋਈਆਂ ਨੇ ਹੈਗਾ ਤੇ ਯੂ ਟਰਨ ਹੀ ਆ। ਬਾਕੀ ਦੇਖਦੇ ਹਾਂ, ਸਵਾਗਤ ਕਰਦੇ ਹਾਂ। ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈਗਾ ਕਿ ਸਰਵੋੱਚ ਮੰਨਿਆ ਹੈਗਾ। ਇਹ ਕਹਿੰਦੇ ਕਿ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਹੈਗੀ ਆ ਉਹ ਵੀ ਜਿਹੜੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਹੇਠ ਹੀ ਚੱਲੇਗੀ।
ਬਿਲਕੁਲ
ਤੇ ਇਹਨਾਂ ਦੇ ਨਾਲ ਨਾਲ ਜਿਹੜਾ ਹੈਗਾ ਜਿਹੜੇ ਪਰਮਜੀਤ ਸਿੰਘ ਸਰਨਾ ਹੈਗੇ ਨੇ, ਉਹਨਾਂ ਦੇ ਜਿਹੜੇ ਮੇਰੇ ਖਿਆਲ ਵੱਡੇ ਬ੍ਰਦਰ ਹੈਗੇ ਨੇ, ਉਹ ਵੀ ਉੱਥੇ ਗਏ ਨੇ, ਕਿਉਂਕਿ ਉਹਨਾਂ ਵੱਲੋਂ ਵੀ ਜਦੋਂ ਜਥੇਦਾਰ ਰਘਬੀਰ ਸਿੰਘ ਸਨ ਉਹਨਾਂ ਦੇ ਟਿੱਪਣੀਆਂ ਕੀਤੀਆਂ ਗਈਆਂ ਸਨ ਕਿ ਜਥੇਦਾਰਾਂ ਦੀ ਯੂਨੀਅਨ ਬਣਾ ਲਈ ਸੀ, ਤੇ ਉਹਨਾਂ ਦੀ ਮੁਆਫੀ ਜਥੇਦਾਰ ਜਿਹੜੇ ਸਾਬਕਾ ਜਥੇਦਾਰ ਨੇ ਗੁਰਮੁਖ ਸਿੰਘ, ਉਹ ਵੀ ਉੱਥੇ ਬੈਠੇ ਹੋਏ ਨਜ਼ਰ ਆਏ ਸਨ, ਤੇ ਹੋਰ ਵੀ ਕਾਫੀ ਸਾਰੀਆਂ ਸ਼ਖਸੀਅਤਾਂ ਗਈਆਂ ਸੀ।
ਜੀ, ਜੀ,
ਦੂਜੇ ਪੱਖ ਤੋਂ ਜੇ ਦੇਖਣਾ ਹੋਵੇ, ਕਿਉਂਕਿ ਹੌਲੀ ਹੌਲੀ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣੀ ਨੇ ਉਹਨਾਂ ਨੂੰ ਵੀ ਇਸਟੈਬਲਿਸ਼ ਜਿਹੜਾ ਹੈ ਹੌਲੀ ਹੌਲੀ ਕੀਤਾ ਜਾ ਰਿਹਾ ਹੈਗਾ, ਕਦਮ ਦਰ ਕਦਮ।
ਠੀਕ
ਹੋਰ ਇਸੇ ਹੀ ਸਮਾਗਮ ਦੇ ਵਿੱਚ ਭਾਈ ਸਾਹਿਬ ਦੀ ਉਪਾਧੀ ਦਿੱਤੀ ਗਈ ਜਿਹੜੇ ਫਤਿਹਗੜ੍ਹ ਸਾਹਿਬ ਵਾਲੇ ਸਿੰਘ ਸਾਹਿਬ ਹੈਗੇ ਨੇ, ਕਿ ਉਹਨਾਂ ਦਾ ਪ੍ਰਚਾਰ ਨੂੰ ਲੈ ਕੇ ਕਿ ਉਹਨਾਂ ਨੇ ਬਹੁਤ ਵਧੀਆ ਸਫਰੇ ਸ਼ਹਾਦਤ ਜਾਂ ਹੋਰ ਸਮਾਗਮਾਂ ਨੂੰ ਲੈ ਕੇ, ਤੇ ਹੌਲੀ ਹੌਲੀ ਇਹ ਵੀ ਇੱਕ ਤਰੀਕੇ ਦੇ ਨਾਲ ਐਸਟੈਬਲਿਸ਼ ਹੋ ਰਹੇ ਹੈਗੇ ਨੇ। ਪਰ ਇਹ ਦੇਖਣਾ ਹੋਵੇਗਾ ਕਿ ਕੀ ਇਹ ਇਸੇ ਲਈ ਤੇ ਰਹਿੰਦੇ ਹੈਗੇ ਨੇ ਜਾਂ ਫਿਰ ਜਿਹੜਾ ਹੈਗਾ ਕਿ ਜਿਹੜਾ ਮੇਨ ਮੋਟਿਵ ਜਾਂ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਦੇ ਧੜੇ ਦੇ ਵੱਲੋਂ ਖਾਸ ਕਰਕੇ ਫਖਰੇ ਕੌਮ ਵਾਪਸ ਨੂੰ ਲੈ ਕੇ ਕਰਨ ਨੂੰ ਲੈ ਕੇ ਕੀ ਫਿਰ ਇਸ ਤਰ੍ਹਾਂ ਦਾ ਤਾਂ ਨਹੀਂ ਆ ਜਾਂਦਾ, ਕਿਉਂਕਿ ਪਿੱਛੇ ਜੇ ਜਿਹੜਾ ਇਹਨਾਂ ਦਾ ਬਿਆਨ ਆਇਆ ਸੀ ਕਿ ਉਹ ਦੇਖੋ ਪ੍ਰਧਾਨ ਸਾਹਿਬ ਸਾਹਮਣੇ ਬੈਠੇ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਵਰਗੇ ਬਣੋ, ਨੌਜਵਾਨਾਂ ਨੂੰ ਚਾਹੀਦਾ ਕਿ ਉਹਨਾਂ ਵਰਗੇ ਬਣਨ।
ਬਿਲਕੁਲ।
ਮਤਲਬ ਅਜੇ ਆਪਾਂ ਪੂਰੀ ਕਲੈਰਿਟੀ ਨਹੀਂ ਕਰ ਸਕਦੇ, ਜੇ ਹਾਲ ਦੀ ਘੜੀ ਵੇਟ ਐਂਡ ਵਾਚ the situation ਜਿਹੜੀ ਹੈ ਉਹ ਇਸ ਪੱਖ ਤੋਂ ਬਣੀ ਹੋਈ ਹੈ।
ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹਾਂਗੇ, ਜਿਸ ਵੇਲੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ ਇੱਕ ਕਾਤਲਾਨਾ ਹਮਲਾ ਹੋਇਆ ਸੀ, ਉਸ ਤੋਂ ਬਾਅਦ ਨਿਰੰਤਰ ਉਹ ਥੋੜਾ ਖੁੱਲ੍ਹ ਕੇ ਗੱਲ ਕਰਨੀ ਆਪਣੇ ਸਮਝ ਦੇ ਮੁਤਾਬਕ ਸ਼ੁਰੂ ਕਰ ਦਿੱਤੀ ਸੀ, ਜੋ ਕਈ ਲੋਕਾਂ ਦੇ ਵੱਲੋਂ ਗੈਰ ਸਿਧਾਂਤਕ ਵੀ ਦੱਸੀ ਜਾ ਰਹੀ ਸੀ, ਲੇਕਿਨ ਕਈ ਲੋਕਾਂ ਦੇ ਵੱਲੋਂ ਉਹਨਾਂ ਦਾ ਪੂਰਾ ਪੱਖ ਪੂਰਿਆ ਜਾ ਰਿਹਾ ਸੀ। ਵਿਦੇਸ਼ੀ ਧਰਤੀ ਦੇ ਉੱਤੇ ਜੋ ਮੀਡੀਆ ਘਰਾਣੇ ਨੇ, ਉਹਨਾਂ ਦੇ ਵਿੱਚੋਂ ਵੀ ਕਈਆਂ ਨੇ ਖੁੱਲ੍ਹ ਕੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਹਮਾਇਤ ਕੀਤੀ ਸੀ। ਫਿਰ ਉਸ ਤੋਂ ਬਾਅਦ ਐਲਾਨ ਕਰ ਦੇਣਾ ਕਿ ਹਾਂ, ਹੁਣ ਮੈਂ ਪ੍ਰਚਾਰ ਨਹੀਂ ਕਰਾਂਗਾ, ਮੈਂ ਦੀਵਾਨ ਲਵਾਂਗਾ ਤਾਂ ਆਪਣੇ ਦਰਬਾਰ ਦੇ ਵਿੱਚ ਹੀ ਲਾਵਾਂਗਾ, ਇਹ ਤਮਾਮ ਚੀਜ਼ਾਂ। ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਜੋ ਪ੍ਰਚਾਰ ਜਾਂ ਜੋ ਇੱਕ ਪ੍ਰਚਾਰਕ ਤੋਂ ਹਟ ਕੇ ਯੂਟਿਊਬਰ ਬਣਨ ਦੀ ਰਾਹ ਉਹਨਾਂ ਦੀ ਸੀਗੀ, ਉਹਨੂੰ ਵੀ ਕਈਆਂ ਦੇ ਵੱਲੋਂ ਐਕਸੈਪਟ ਕੀਤਾ ਜਾ ਰਿਹਾ ਸੀ, ਕਈ ਨਿੰਦਦੇ ਸੀ। ਲੇਕਿਨ ਇਹਨਾਂ ਤਮਾਮ ਚੀਜ਼ਾਂ ਤੋਂ ਬਾਅਦ ਜਿਸ ਵੇਲੇ ਉਹ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਵੇਲੇ ਮਾਫੀ ਮੰਗੀ ਗਈ ਹੈ। ਹੁਣ ਅੱਗੇ ਵੇਖਦੇ ਹਾਂ, ਜਿਵੇਂ ਜਗਜੀਤ ਸਿੰਘ ਜੀ ਨੇ ਕਿਹਾ, ਥੋੜਾ ਸਮਾਂ ਦੇਣਾ ਪਏਗਾ, ਫਿਰ ਵਿਚਾਰਾਂਗੇ।